ਸਾਬੋ ਤੋਂ ਬੋਲ ਰਹੇ ਹਾਂ। ਇਹ ਜਿਹੜੀ ਸੜਕ ਦਿਖਾਈ ਦੇ ਰਹੀ ਸਾਹਮਣੇ ਤੁਹਾਨੂੰ, ਇਹ ਤਲਵੰਡੀ ਸਾਬੋ ਤੋਂ ਰੋੜੀ ਸਰਦੂਲਗੜ੍ਹ ਨੂੰ ਜਾਂਦੀ ਆ। ਇੱਥੇ 14 ਤਰੀਕ ਨੂੰ ਘੋੜਿਆਂ ਦਾ ਮੇਲਾ ਸਟਾਰਟ ਹੈਗਾ ਤੇ ਉਹਦੀ ਤਕਰੀਬਨ ਤਿਆਰੀ ਮੁਕੰਮਲ ਹੋ ਚੁੱਕੀ ਹੈ। ਤੁਸੀਂ ਟੈਂਟ ਲੱਗੇ ਦੇਖ ਰਹੇ ਹੋ ਸਾਹਮਣੇ। ਬਹੁਤ ਵੱਡੀ ਤਾਦਾਦ ਤੇ ਮੇਲਾ ਲੱਗਦਾ। ਪਿਛਲੇ ਸਾਲ ਵੀ ਸੀਗਾ ਤੇ ਇਸ ਸਾਲ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਮੇਲਾ ਲੱਗਣ ਜਾ ਰਿਹਾ ਹੈਗਾ। ਇੱਥੇ ਬਹੁਤ ਵਧੀਆ ਨਸਲ ਦੇ ਘੋੜੇ ਤੇ ਹੋਰ ਵੀ ਜਾਨਵਰ ਆਉਂਦੇ ਆ। ਜੇਕਰ ਇਸ ਮੇਲੇ ਦਾ ਤੁਸੀਂ ਆਨੰਦ ਲੈਣਾ ਤਾਂ 14 ਤਰੀਕ ਤੋਂ ਮੇਲਾ ਸਟਾਰਟ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਗਰਾਊਂਡ ਆ, ਬਿਲਕੁਲ ਤਲਵੰਡੀ ਰੋੜੀ ਰੋਡ ਮੇਨ ਹਾਈਵੇ ਦੇ ਉੱਪਰ ਹੈਗਾ ਇਹ। ਤੇ ਬਾਕੀ ਇਹ ਤਖਤ ਸਾਹਿਬ ਦੀ, ਇਹ ਚੌਥਾ ਤਖਤ ਸਾਹਿਬ ਆ ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰੋ ਤੇ ਨਾਲੇ ਘੋੜਿਆਂ ਦੇ ਮੇਲੇ ਦਾ ਆਨੰਦ ਮਾਣੋ। ਵੱਧ ਤੋਂ ਵੱਧ ਪਹੁੰਚਣ ਦੀ ਖੇਚਲਾ ਕਰਨੀ ਤੇ ਅਲੱਗ-ਅਲੱਗ ਨਸਲਾਂ ਦੇ ਵਧੀਆ ਤੋਂ ਵਧੀਆ ਘੋੜੇ ਤੁਹਾਨੂੰ ਇੱਥੇ ਦੇਖਣ ਨੂੰ ਪ੍ਰਦਰਸ਼ਨੀ ਦੇ ਮਿਲਣਗੇ ਤੇ ਘੋੜਿਆਂ ਦੇ ਮੁਕਾਬਲੇ ਵੀ ਹੋਣਗੇ। ਤੁਸੀਂ ਆਹ ਸਾਰੀ ਬਿਲਡਿੰਗ ਦੇਖ ਸਕਦੇ ਆ, ਖੁੱਲ੍ਹਾ ਮੈਦਾਨ ਆ, ਬਹੁਤ ਵੱਡਾ ਗਰਾਊਂਡ ਆ। ਕਿੰਨੀ ਮਰਜ਼ੀ ਸੰਖਿਆ ਦੇ ਵਿੱਚ ਘੋੜੇ ਆ ਜਾਣ, ਉਹ ਸਾਰੇ ਇਸ ਗਰਾਊਂਡ ਦੇ ਵਿੱਚ ਆਪਣਾ ਪ੍ਰਦਰਸ਼ਨ ਵਾਸਤੇ ਖੜ੍ਹੇ ਹੋ ਸਕਦੇ ਹੈਗੇ ਆ। ਵੀਰ ਬਾਈ ਜੀ, ਹੋਰ ਵੀ ਜਿਹੜੇ ਘੋੜਿਆਂ ਦੇ ਸ਼ੌਕੀਨ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਵੀ ਮੇਲਾ ਦਾ ਟਾਈਮ ਪਤਾ ਲੱਗ ਜੇ ਵੀ 14 ਤਰੀਕ ਤੋਂ ਸਟਾਰਟ ਆ ਤੇ ਵੱਧ ਤੋਂ ਵੱਧ ਜਿਹੜੇ ਘੋੜਿਆਂ ਦੇ ਸ਼ੌਕੀਨ ਆ, ਇੱਥੇ ਪਹੁੰਚ ਕੇ ਆਪਣੇ ਘੋੜਿਆਂ ਦੀ ਪ੍ਰਦਰਸ਼ਨੀ ਦੇਖ ਕੇ ਆਪਣਾ ਸ਼ੌਂਕ ਪੂਰਾ ਕਰਨ ਤੇ ਬਾਕੀ ਆਪਣਾ ਆਨੰਦ ਮਾਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।